ਹਾਲੇਲੂਇਆ। ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜੁੜਨ ਵਾਲੇ ਅਤੇ ਸ਼ਾਮਲ ਹੋਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਦੇ ਨਵੇਂ ਦਿਨ ਦੇ ਲਈ ਪਰਮੇਸ਼ਰ ਦਾ ਮੈਂ ਧੰਨਵਾਦ ਕਰਦੀ ਹਾਂ। ਅੱਜ ਦੇ ਇਸ ਸੁੰਦਰ ਸਮੇਂ ਦੇ ਲਈ ਪਰਮੇਸ਼ਰ ਦਾ ਮੈਂ ਧੰਨਵਾਦ ਕਰਦੀ ਹਾਂ ਅਤੇ ਅੱਜ ਦੇ ਸੁੰਦਰ ਵਚਨ ਦੇ ਲਈ ਪਰਮੇਸ਼ਰ ਦਾ ਅਸੀਂ ਧੰਨਵਾਦ ਕਰਦੇ ਹਾਂ। ਤਾਂ ਆਓ ਅੱਜ ਪਰਮੇਸ਼ਰ ਇਸ ਵਚਨ ਦੇ ਦੁਆਰਾ ਤੁਹਾਡੇ ਜੀਵਨਾਂ ਦੇ ਵਿੱਚ ਉਹ ਆਸ਼ੀਸ਼, ਉਹ ਬਰਕਤ ਦੇਵੇ। ਤਾਂ ਆਓ ਅਸੀਂ ਅੱਜ ਪਵਿੱਤਰ ਬਾਈਬਲ ਦੇ ਇਸ ਪਵਿੱਤਰ ਵਚਨ ਵੱਲ ਦੇਖੀਏ। ਅੱਜ ਦਾ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਕੀ ਵਾਅਦਾ ਕਰ ਰਿਹਾ ਹੈ, ਕੀ ਪ੍ਰਤੀਗਿਆ ਕਰ ਰਿਹਾ। ਤਾਂ ਆਓ ਅਸੀਂ ਪਵਿੱਤਰ ਬਾਈਬਲ ਦੇ ਇਸ ਪਵਿੱਤਰ ਵਚਨ ਵੱਲ ਦੇਖੀਏ ਅਤੇ ਪੜ੍ਹੀਏ। 2 ਕੁਰਿੰਥੀਆਂ 5 ਅਧਿਆਇ ਉਸ ਦਾ 5 ਵਚਨ ਦੱਸਦਾ ਹੈ, ਪਰਮੇਸ਼ਰ ਨੇ ਆਪ ਹੀ ਸਾਨੂੰ ਇਸ ਉਦੇਸ਼ ਲਈ ਪੈਦਾ ਕੀਤਾ ਹੈ। ਉਸ ਨੇ ਸਾਨੂੰ ਪਵਿੱਤਰ ਆਤਮਾ ਦਾ ਦਾਨ ਭਵਿੱਖ ਦੇ ਲਈ ਬਿਆਨੇ ਦੇ ਤੌਰ ਤੇ ਦੇ ਦਿੱਤਾ ਹੈ। ਆਮੀਨ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤਾਂ ਹਾਂ ਪਰਮੇਸ਼ਰ ਦੇ ਲੋਕੋ, ਅੱਜ ਦੇ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਕਿੰਨੀ ਵਧੀਆ ਪ੍ਰਤੀਗਿਆ ਕਰ ਰਿਹਾ ਹੈ ਕਿ ਪਰਮੇਸ਼ਰ ਨੇ ਸਾਨੂੰ ਪਵਿੱਤਰ ਆਤਮਾ ਬਿਆਨੇ ਦੇ ਤੌਰ ਤੇ ਦੇ ਰੱਖੀ ਹੈ। ਉਹ ਸਹਾਇਕ ਪਵਿੱਤਰ ਆਤਮਾ ਜੋ ਸਾਨੂੰ ਪਰਮੇਸ਼ਰ ਨੇ ਦਿੱਤਾ ਹੈ, ਉਹ ਸਾਡੇ ਨਾਲ ਵਾਅਦਾ ਕਰ ਰਿਹਾ ਹੈ ਕਿ ਉਹ ਸਾਨੂੰ ਜੋ ਪਵਿੱਤਰ ਆਤਮਾ ਦਾ ਦਾਨ ਦਿੱਤਾ ਪਰਮੇਸ਼ਰ ਨੇ, ਉਹ ਸਾਡੇ ਆਉਣ ਜਾਣ ਦੀ ਗਵਾਹੀ ਕਰਦਾ ਹੈ। ਸਾਨੂੰ ਸਾਡੀਆਂ ਦੁੱਖਾਂ ਪਰੇਸ਼ਾਨੀਆਂ ਦੇ ਵਿੱਚ, ਮੁਸੀਬਤਾਂ ਦੇ ਵਿੱਚ ਉਹ ਸਾਡੀ ਸਮੱਸਿਆਵਾਂ ਦੇ ਹੱਲ ਕੱਢਦਾ ਹੈ। ਉਹ ਸਾਨੂੰ ਉਹ ਰਾਸਤੇ ਦਿਖਾਉਂਦਾ ਹੈ ਜਿਸ ਰਾਸਤੇ ਤੇ ਅਸੀਂ ਜਾਣਾ ਹੈ। ਤਾਂ ਹੇ ਪਰਮੇਸ਼ਰ ਦੇ ਲੋਕੋ, ਪਰਮੇਸ਼ਰ ਦੇ ਇਸ ਪਵਿੱਤਰ ਵਚਨ ਦੇ ਵਾਅਦੇ ਦੇ ਅਨੁਸਾਰ ਕਿ ਪਵਿੱਤਰ ਦਾਨ ਦੇ ਤੌਰ ਤੇ ਪਰਮੇਸ਼ਰ ਨੇ ਪਵਿੱਤਰ ਆਤਮਾ ਜੋ ਦਿੱਤਾ ਹੈ ਬਿਆਨੇ ਦੇ ਤੌਰ ਤੇ। ਬਿਆਨੇ ਦਾ ਮਤਲਬ ਹੈ ਜਦ ਅਸੀਂ ਕੋਈ ਕਿਸੇ ਤੋਂ ਕਰਜ਼ਾ ਲੈਂਦੇ ਹਾਂ ਆਪਣੇ ਘਰ ਦੇ ਲਈ, ਆਪਣੇ ਕੋਈ ਵੀ ਕੰਮ ਦੇ ਲੈਣ ਦੇ ਲਈ ਅਸੀਂ ਲੋਨ ਲੈਂਦੇ ਹਾਂ, ਉਸ ਦੇ ਨਾਲ ਕੋਈ ਗਰੰਟਡ ਆਪਣਾ ਹੁੰਦਾ, ਕੋਈ ਸਹਾਇਕ ਆਪਣਾ ਹੁੰਦਾ ਜੋ ਆਪਣੀ ਜ਼ਿੰਮੇਵਾਰੀ ਦਿੰਦਾ। ਤਾਂ ਉਹ ਸਾਡੀ ਇਸ ਜੋ ਅਸੀਂ ਲੋਨ ਲੈ ਰੱਖੇ ਹੁੰਦੇ ਹਨ, ਕਰਜ਼ਾ ਲੈ ਰੱਖਿਆ ਹੁੰਦਾ, ਉਹ ਸਾਨੂੰ ਵਾਰ-ਵਾਰ ਜੋ ਸਾਡਾ ਸਹਾਇਕ ਹੁੰਦਾ ਹੈ ਗਰੰਟੀ ਵਾਲਾ, ਉਹ ਸਾਨੂੰ ਵਾਰ-ਵਾਰ ਉਸ ਲੋਨ ਨੂੰ ਉਤਾਰਨ ਦੀ, ਕਰਜ਼ੇ ਨੂੰ ਉਤਾਰਨ ਦੀ ਸਾਡੀ ਅਗਵਾਈ ਕਰਦਾ ਰਹਿੰਦਾ ਹੈ, ਸਾਨੂੰ ਸਮੇਂ-ਸਮੇਂ 'ਤੇ ਦੱਸਦਾ ਰਹਿੰਦਾ ਹੈ।
ਤਾਂ ਹੇ ਪਰਮੇਸ਼ਰ ਦੇ ਲੋਕੋ, ਇਹ ਬਿਆਨਾ ਜੋ ਪਰਮੇਸ਼ਰ ਦੇ ਵੱਲੋਂ ਹੈ ਪਵਿੱਤਰ ਆਤਮਾ ਦਾ, ਇਸ ਹੈ ਕੌਣ ਹੈ ਪਰਮੇਸ਼ਰ ਦਾ ਪਵਿੱਤਰ ਆਤਮਾ ਜੋ ਸਾਨੂੰ ਬਿਆਨੇ ਦੇ ਤੌਰ ਤੇ ਦਿੱਤਾ ਗਿਆ ਪਰਮੇਸ਼ਰ ਨੇ। ਉਹ ਪਵਿੱਤਰ ਆਤਮਾ ਸਾਨੂੰ ਦਿੰਦਾ ਹੈ। ਕਈ ਵਾਰ ਅਸੀਂ, ਹੇ ਭੈਣ ਭਰਾਓ, ਅਸੀਂ ਕਈ ਪਰੇਸ਼ਾਨੀਆਂ ਦੇ ਵਿੱਚ, ਸਮੱਸਿਆਵਾਂ ਦੇ ਵਿੱਚ ਫਸ ਜਾਂਦੇ ਹਾਂ, ਸਾਨੂੰ ਕੋਈ ਰਾਸਤਾ ਨਹੀਂ ਦਿਸਦਾ। ਅਸੀਂ ਇਸ ਪਰੇਸ਼ਾਨੀਆਂ ਤੋਂ ਤੰਗ ਆ ਕੇ ਅਸੀਂ ਬਾਹਰ ਖੁਸ਼ੀਆਂ ਨੂੰ ਭਾਲਦੇ ਹਾਂ। ਤਾਂ ਪਰਮੇਸ਼ਰ ਦੇ ਲੋਕੋ, ਅੱਜ ਦੇ ਪਵਿੱਤਰ ਵਚਨ ਸਾਡੇ ਜੀਵਨ ਦੇ ਵਿੱਚ ਜੋ ਪਵਿੱਤਰ ਆਤਮਾ ਦਾ ਦਾਨ ਪਰਮੇਸ਼ਰ ਨੇ ਸਾਨੂੰ ਬਿਆਨੇ ਦੇ ਤੌਰ ਤੇ ਦਿੱਤਾ ਹੈ, ਸਾਨੂੰ ਗਰੰਟੀ ਕਰ ਰਿਹਾ ਕਿ ਪਰਮੇਸ਼ਰ ਦਾ ਇਹ ਪਵਿੱਤਰ ਆਤਮਾ ਸਾਨੂੰ ਨਾ ਤਾਂ ਤਿਆਗੇਗਾ, ਨਾ ਸਾਨੂੰ ਛੱਡੇਗਾ। ਉਹ ਸਾਡੀ ਸਮੇਂ-ਸਮੇਂ ਸਿਰ ਰਹਿੰਦਿਆਂ ਪ੍ਰਤੀ ਦਿਨ ਸਾਡੀ ਅਗਵਾਈ ਕਰੇਗਾ। ਉਹ ਸਾਨੂੰ ਹਰ ਰੋਜ਼ ਸਾਡੇ ਜੀਵਨ ਦੇ ਵਿੱਚ ਸਾਡਾ ਸਹਾਇਕ ਪਰਮੇਸ਼ਰ ਦਾ ਜੋ ਪਵਿੱਤਰ ਆਤਮਾ ਸਾਡੇ ਨਾਲ ਨਾਲ ਰਹੇਗਾ। ਉਹ ਸਾਡੀ ਅਗਵਾਈ ਕਰੇਗਾ ਕਿ ਅਸੀਂ ਅਨੰਤ ਜੀਵਨ ਨੂੰ ਪਾਈਏ। ਤਾਂ ਆਓ ਅਸੀਂ ਪਵਿੱਤਰ ਆਤਮਾ ਦੇ ਲਈ ਜੋ ਪਰਮੇਸ਼ਰ ਦਾ ਅਨੰਤ ਜੀਵਨ ਤੱਕ ਪਹੁੰਚਾਉਣ ਦੀ ਗਰੰਟੀ ਦੇ ਰਿਹਾ, ਵਾਅਦਾ ਕਰ ਰਿਹਾ, ਤਾਂ ਆਓ ਅਸੀਂ ਪਵਿੱਤਰ ਆਤਮਾ ਦੇ ਰਾਹੀਂ ਪਰਮੇਸ਼ਰ ਨੂੰ ਧੰਨਵਾਦ ਕਰੀਏ। ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਅਸੀਂ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਮੇਰੇ ਖੁਦਾ ਬਾਪ ਪਿਤਾ ਪਰਮੇਸ਼ਰ, ਪਵਿੱਤਰ ਆਤਮਾ ਦਾ ਦਾਨ ਜਿਹੜਾ ਪਿਤਾ ਪਰਮੇਸ਼ਰ ਤੁਸੀਂ ਸਾਨੂੰ ਅਨੰਤ ਜੀਵਨ ਪਿਤਾ ਪਰਮੇਸ਼ਰ ਸਾਡੇ ਜੀਵਨ ਦੇ ਵਿੱਚ ਗਵਾਹੀ ਕਰਨ ਦੇ ਲਈ ਤੁਸੀਂ ਪ੍ਰਤੀਗਿਆ ਕਰ ਰਹੇ ਹੋ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ। ਪਰਮੇਸ਼ਰ, ਅੱਜ ਤੁਸੀਂ ਹਰ ਇੱਕ ਜੀਵਨ ਦੇ ਵਿੱਚ ਪਿਤਾ ਪਰਮੇਸ਼ਰ ਆਪਣੇ ਪਵਿੱਤਰ ਆਤਮਾ ਦੇ ਨਾਲ ਪਿਤਾ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਜੋ ਲੋਕ ਆਪਣੀ ਪਰਿਸਥਿਤੀਆਂ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ ਪਿਤਾ ਪਰਮੇਸ਼ਰ, ਤਕਲੀਫਾਂ ਦਾ ਸਾਹਮਣਾ ਕਰ ਰਹੇ ਹਨ ਪਿਤਾ ਪਰਮੇਸ਼ਰ, ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਤੇਰੀ ਉਪਸਥਿਤੀ ਦੇ ਨਾਲ ਭਰ ਦੇ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ। ਪਰਮੇਸ਼ਰ, ਤੇਰਾ ਪਵਿੱਤਰ ਆਤਮਾ ਜੋ ਤੁਸੀਂ ਬਿਆਨੇ ਦੇ ਤੌਰ ਤੇ ਦਿੱਤਾ ਹੈ ਪਿਤਾ ਪਰਮੇਸ਼ਰ, ਜੋ ਤੁਸੀਂ ਵਾਅਦਾ ਕਰ ਰਹੇ ਹੋ ਪਿਤਾ ਪਰਮੇਸ਼ਰ, ਪਰਮੇਸ਼ਰ ਇਹਨਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਪਿਤਾ ਪਰਮੇਸ਼ਰ, ਇਹਨਾਂ ਦੇ ਜੋ ਗਮ ਹਨ ਪਿਤਾ ਪਰਮੇਸ਼ਰ, ਪਵਿੱਤਰ ਆਤਮਾ ਦੇ ਰਾਹੀਂ ਪਿਤਾ ਪਰਮੇਸ਼ਰ ਇਹਨਾਂ ਨੂੰ ਸ਼ਾਂਤੀ ਅਤੇ ਆਨੰਦ ਦੇ ਨਾਲ ਭਰ ਦੇ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਿਤਾ ਪਰਮੇਸ਼ਰ, ਤੂੰ ਸਾਡੇ ਮਿੱਤਰ ਦੀ ਤਰ੍ਹਾਂ ਪਿਤਾ ਪਰਮੇਸ਼ਰ ਸਾਡੀ ਸਹਾਇਤਾ ਕਰ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ। ਪਵਿੱਤਰ ਜੀਣ ਦੇ ਵਿੱਚ ਪਿਤਾ ਪਰਮੇਸ਼ਰ ਸਾਡੀ ਅਗਵਾਈ ਕਰ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਜੋ ਸਾਡੇ ਜੀਵਨ ਨੂੰ ਪਿਤਾ ਪਰਮੇਸ਼ਰ ਅਨੰਤ ਜੀਵਨ ਤੱਕ ਲੈ ਕੇ ਜਾਵੇ ਪਿਤਾ ਪਰਮੇਸ਼ਰ, ਜੋ ਤੁਸੀਂ ਅਨੰਤ ਜੀਵਨ ਦੇਣ ਦਾ ਵਾਅਦਾ ਕਰ ਰਹੇ ਹੋ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ। ਆਪਣੇ ਬੱਚਿਆਂ ਨੂੰ ਅਸ਼ੀਸ਼ ਦੇ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਿਤਾ ਪਰਮੇਸ਼ਰ। ਹਾਲੇਲੂਇਆ, ਹਾਲੇਲੂਇਆ ਪਿਤਾ ਪਰਮੇਸ਼ਰ। ਸਾਰਾ ਆਦਰ ਅਤੇ ਸਾਰੀ ਮਹਿਮਾ ਮੇਰੇ ਪਰਮੇਸ਼ਰ ਦੇ ਪੁੱਤਰ ਪ੍ਰਭੂ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ।